ਅਸੀਂ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਕਰਾਂਗੇ, ਇਹੀ ਮੈਂ ਅਪੀਲ ਕਰ ਰਿਹਾ ਸੀ।
ਅੱਜ ਜਾਖੜ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਮੈਨੂੰ ਪਤਾ ਲੱਗਾ, ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ। Welcome, ਮੈਂ ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ, ਬੀਜੇਪੀ ਦੇ ਪ੍ਰਧਾਨ ਨੇ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਰ, ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦਿਓ, ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ। ਅਸੀਂ ਮਤਲਬ ਜਿਹੜਾ ਆਹ ਬਾਰਡਰ ਤੇ ਆ, ਅਸੀਂ ਅਜਨਾਲੇ ਬਾਰਡਰ ਤੇ ਆ। ਅਜਨਾਲੇ 'ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾਅ ਹੁੰਦਾ ਤੇ ਅਸੀਂ ਉਦੋਂ ਬਿਪਤਾ ਨੂੰ ਫੜੇ ਜਾਂਦੇ ਆ। ਅਸੀਂ ਹੁਣ ਵੀ ਰਾਵੀ ਦਰਿਆ ਦੀ ਮਾਰ ਹੇਠ ਆ। ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ। ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬ ਗਏ। ਜਾਖੜ ਸਾਹਿਬ, ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ, ਹੁਣ ਗੱਲਾਂ ਨਾ ਕਰੋ। ਹੁਣ ਤਾਂ ਮੋਦੀ ਸਾਹਿਬ ਕੋਲੋਂ, ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦਿਓ। ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ, ਮੈਂ ਰੋਜ਼ ਬੇਨਤੀ ਕਰਦਾ।